ਬਾਈ ਜੀ, ਅਸੀਂ ਚੱਲੇ ਸੀਗੇ ਦੂਜਾ ਮਲੋਟ ਨੂੰ ਤੇ ਰਸਤੇ ਦੇ ਵਿੱਚ ਨਾ ਬੰਦੇ ਪੈ ਗਏ ਆ ਫੋਟੋਗ੍ਰਾਫਰਾਂ ਨੂੰ। ਫੋਟੋਗ੍ਰਾਫਰ ਹੈਗਾ ਇੱਕ ਸ਼ੈਂਟੀ ਤੇ ਆਹ ਮੁੰਡਾ ਨਾਲ ਹੈ। ਫੋਨ ਫਾਨ ਖੋਹ ਲਏ ਤਾਂ ਕੁਦਰਤੀ ਅਸੀਂ ਆ ਗਏ, ਇੱਥੋਂ ਜਾਂਦੇ ਸੀ ਅਸੀਂ, ਬੱਤਰਾ ਫੋਟੋ ਗੈਲਰੀ ਤੋਂ ਚੱਲੇ ਸੀ ਅਸੀਂ। ਤੇ ਆਹ ਰਸਤੇ ਦੇ ਵਿੱਚ ਆਹ ਵਿਚਾਰਿਆਂ ਨੇ ਫੋਨ ਫਾਨ ਬੰਦੇ ਲੈ ਗਏ ਖੋਹ ਕੇ।
ਤੇ ਬਈ ਸਾਨੂੰ ਕਹਿੰਦੇ ਕਿ ਜੇ ਬੰਦੇ ਰੋਕੇ ਤਾਂ ਤੁਹਾਨੂੰ ਵੱਢ ਦਾਂਗੇ। ਕਾਪੇ ਕੁਹਾੜੇ ਸੀਗੇ, ਮੋਟਰਸਾਈਕਲਾਂ ਤੇ ਸੀਗੇ। ਸਾਨੂੰ ਪਹਿਲਾਂ ਪੁੱਛਣ ਲੱਗ ਗਿਆ ਕਿ ਅੰਮ੍ਰਿਤਸਰ ਜਾਣਾ।
ਸੱਟ ਸੁੱਟ ਤਾਂ ਨਹੀਂ ਮਾਰੀ ਤੁਹਾਡੇ ਕੋਈ?
ਨਹੀਂ ਨਹੀਂ, ਉਹ ਬਾਈ ਜਦੋਂ ਗੱਡੀ ਦੇ ਅੱਗੇ ਹੋਇਆ ਤੇ ਭੱਜ ਕੇ ਪੈ ਗਏ ਉਹਨੂੰ ਇੱਧਰੋਂ।
ਅੱਛਾ ਅੱਛਾ, ਤੇ ਉਹ ਬੰਦੇ ਗੱਡੀ ਤੇ ਸੀਗੇ ਕਿ ਮੋਟਰਸਾਈਕਲਾਂ ਤੇ?
ਮੋਟਰਸਾਈਕਲ ਸੀਗੇ ਬਈ। ਪਹਿਲਾਂ ਤੇ ਦੋ ਜਾਣੇ ਆਏ ਸਾਡੇ।
ਨਹੀਂ ਨਹੀਂ, ਲਾਈ ਹੈ, ਲਾਈ ਹੈ ਮਗਰ ਰਾਜ ਨੇ ਬੱਤਰੇ ਨੇ ਫੋਨ ਲਾਈ ਵੀ ਹੈ।
ਬਰੋਬਰ ਹੋਏ ਸੀ ਦੋ ਜਾਣੇ ਇੱਥੇ। ਤੇ ਬਰੋਬਰ ਹੋ ਕੇ ਸਾਨੂੰ ਕਹਿੰਦੇ ਕਿ ਅਸੀਂ ਜਾਣਾ ਅੰਮ੍ਰਿਤਸਰ, ਅਸੀਂ ਆਖਿਆ ਵੀ ਪਿੱਛੇ ਮੁੜ ਜਾਓ। ਤੇ ਕਾਪੇ ਕੱਢ ਲਏ ਤੇ ਬਾਅਦ ਚੋਂ ਤੇਜ਼ ਕਰਕੇ ਮੋਟਰਸਾਈਕਲ ਦੋ ਤਿੰਨ ਹੋਰ ਇੱਥੇ ਕਿਤੇ ਨੇੜੋਂ ਹੀ ਕੱਢ ਕੇ ਲਿਆਏ ਆ।
ਕੋਈ ਹਾਲ ਨਹੀਂ ਯਾਰ, ਬਹੁਤ ਰਿਸਕੀ ਕੰਮ ਆ ਬਈ। ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਬਾਹਲਾ ਨਾ ਲਾਲਚ ਜਾਂ ਕੋਈ ਇੱਥੇ ਡੀਜੇ ਡੂਜਿਆਂ ਤੇ ਜਾਂ ਲੇਟ ਫੇਟ ਵਾਲਾ ਕੰਮ ਨਾ ਕਰਿਆ ਕਰੋ ਯਾਰ, ਬਹੁਤ ਕੰਮ ਖਰਾਬ ਹੈ ਤਾਂ। ਤੇ ਰਿਸਕ ਵਾਲਾ ਕੰਮ ਆ ਬਈ ਇਹ। ਤੇ ਆ ਵਿਚਾਰਿਆਂ ਨਾਲ ਬਹੁਤ ਮਾੜੀ ਹੋਈ ਤਾਂ ਕੁਦਰਤੀ ਚਲੋ ਆਪਣੇ ਸ਼ਹਿਰ ਦੇ ਬੰਦੇ ਚਲੋ ਮਿਲ ਗਏ ਸਾਨੂੰ। ਆਹ ਸਮਾਨ ਸਾਰਾ ਆਹ ਪਿਆ ਹੈ। ਵਿਚਾਰਿਆਂ ਨੇ ਬੈਗ ਬੂਗ ਇੱਧਰ, ਚੰਗਾ ਮੁੰਡਾ ਆਹ ਯਾਰ ਸਿਆਣਾ ਸੀ, ਉਹਨੇ ਬੈਗ ਪਰੇ ਸੁੱਟ ਤੇ ਵਾਹਣ ਚ, ਝਾੜੀਆਂ ਸੁੱਟ ਤੇ ਆਹ ਸਾਰਾ। ਹਾਂ, ਜੇ ਲੈ ਜਾਂਦੇ, ਕੈਮਰਾ ਵੀ ਖੋਹ ਕੇ ਲੈ ਜਾਂਦੇ। ਆਹ ਪਿਆ ਸਮਾਨ ਸਾਰਾ ਵਿਚਾਰਿਆਂ ਦਾ। ਬਹੁਤ ਹੀ, ਬਹੁਤ ਹੀ ਮਾੜੀ, ਪੈਸੇ ਲੈ ਗਏ ਖੋਹ ਕੇ।
ਖੋਹ ਕੇ ਲੈ ਗਏ।
ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ, ਜਿੰਨੀ ਕਦੇ ਮਾੜੀ ਗੱਲ ਹੈ ਇਹ। ਹੁਣ ਸ਼ੰਟੀ ਕਿੱਥੇ ਹੈ? ਸ਼ੰਟੀ ਉਹ ਗਏ ਵੇ ਮਗਰ ਲਈ।
ਨਾਲ ਭਾਲਿਆ ਬਾਈ ਨੇ।
ਉਹ ਪੁੱਛ ਯਾਰ ਦੂਜਾ ਬਾਈ ਰਾਜ ਨੂੰ ਲਾ ਕੇ ਪੁੱਛੀਂ ਫੋਨ ਕੀ ਬਣਿਆ। ਨਹੀਂ, ਆਪਾਂ ਵੀ ਲਾਈਏ ਮਗਰ ਫਿਰ।
ਹੋਰ ਫਿਰ ਚੱਲੀਏ ਉਹਨਾਂ ਮਗਰ, ਚੱਲੀਏ ਉਹਨਾਂ ਕੋਲ, ਉਹਨਾਂ ਮਗਰ ਚੱਲੀਏ ਉਹ।
ਆ ਮੈਂ ਲਾਇਆ।
ਯਾਰ ਰਿਲੈਕਸ ਹੋ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋ ਤੂੰ। ਆ ਬੂਟ ਕਿਹਦਾ ਪਿਆ, ਤੇਰਾ ਕਿ ਸ਼ੰਟੀ ਦਾ?
ਸ਼ੰਟੀ ਨਹੀਂ, ਉਹ ਘਰ ਦੇ ਆ ਗਏ ਮੈਂ।
ਮੈਂ ਇਹਦੇ
ਅੱਛਾ ਅੱਛਾ, ਠੀਕ ਹੈ, ਠੀਕ ਹੈ। ਬਾਈ ਜੀ, ਅਸੀਂ ਚੱਲੇ ਸੀਗੇ ਦੂਜਾ ਮਲੋਟ ਨੂੰ ਤੇ ਰਸਤੇ ਦੇ ਵਿੱਚ ਨਾ ਬੰਦੇ ਪੈ ਗਏ ਆ ਫੋਟੋਗ੍ਰਾਫਰਾਂ ਨੂੰ। ਫੋਟੋਗ੍ਰਾਫਰ ਹੈਗਾ ਇੱਕ ਸ਼ੈਂਟੀ ਤੇ ਆਹ ਮੁੰਡਾ ਨਾਲ ਹੈ। ਫੋਨ ਫਾਨ ਖੋਹ ਲਏ ਤਾਂ ਕੁਦਰਤੀ ਅਸੀਂ ਆ ਗਏ, ਇੱਥੋਂ ਜਾਂਦੇ ਸੀ ਅਸੀਂ, ਬੱਤਰਾ ਫੋਟੋ ਗੈਲਰੀ ਤੋਂ ਚੱਲੇ ਸੀ ਅਸੀਂ। ਤੇ ਆਹ ਰਸਤੇ ਦੇ ਵਿੱਚ ਆਹ ਵਿਚਾਰਿਆਂ ਨੇ ਫੋਨ ਫਾਨ ਬੰਦੇ ਲੈ ਗਏ ਖੋਹ ਕੇ।
ਤੇ ਬਈ ਸਾਨੂੰ ਕਹਿੰਦੇ ਕਿ ਜੇ ਬੰਦੇ ਰੋਕੇ ਤਾਂ ਤੁਹਾਨੂੰ ਵੱਢ ਦਾਂਗੇ। ਕਾਪੇ ਕੁਹਾੜੇ ਸੀਗੇ, ਮੋਟਰਸਾਈਕਲਾਂ ਤੇ ਸੀਗੇ। ਸਾਨੂੰ ਪਹਿਲਾਂ ਪੁੱਛਣ ਲੱਗ ਗਿਆ ਕਿ ਅੰਮ੍ਰਿਤਸਰ ਜਾਣਾ।
ਸੱਟ ਸੁੱਟ ਤਾਂ ਨਹੀਂ ਮਾਰੀ ਤੁਹਾਡੇ ਕੋਈ?
ਨਹੀਂ ਨਹੀਂ, ਉਹ ਬਾਈ ਜਦੋਂ ਗੱਡੀ ਦੇ ਅੱਗੇ ਹੋਇਆ ਤੇ ਭੱਜ ਕੇ ਪੈ ਗਏ ਉਹਨੂੰ ਇੱਧਰੋਂ।
ਅੱਛਾ ਅੱਛਾ, ਤੇ ਉਹ ਬੰਦੇ ਗੱਡੀ ਤੇ ਸੀਗੇ ਕਿ ਮੋਟਰਸਾਈਕਲਾਂ ਤੇ?
ਮੋਟਰਸਾਈਕਲ ਸੀਗੇ ਬਈ। ਪਹਿਲਾਂ ਤੇ ਦੋ ਜਾਣੇ ਆਏ ਸਾਡੇ।
ਨਹੀਂ ਨਹੀਂ, ਲਾਈ ਹੈ, ਲਾਈ ਹੈ ਮਗਰ ਰਾਜ ਨੇ ਬੱਤਰੇ ਨੇ ਫੋਨ ਲਾਈ ਵੀ ਹੈ।
ਬਰੋਬਰ ਹੋਏ ਸੀ ਦੋ ਜਾਣੇ ਇੱਥੇ। ਤੇ ਬਰੋਬਰ ਹੋ ਕੇ ਸਾਨੂੰ ਕਹਿੰਦੇ ਕਿ ਅਸੀਂ ਜਾਣਾ ਅੰਮ੍ਰਿਤਸਰ, ਅਸੀਂ ਆਖਿਆ ਵੀ ਪਿੱਛੇ ਮੁੜ ਜਾਓ। ਤੇ ਕਾਪੇ ਕੱਢ ਲਏ ਤੇ ਬਾਅਦ ਚੋਂ ਤੇਜ਼ ਕਰਕੇ ਮੋਟਰਸਾਈਕਲ ਦੋ ਤਿੰਨ ਹੋਰ ਇੱਥੇ ਕਿਤੇ ਨੇੜੋਂ ਹੀ ਕੱਢ ਕੇ ਲਿਆਏ ਆ।
ਕੋਈ ਹਾਲ ਨਹੀਂ ਯਾਰ, ਬਹੁਤ ਰਿਸਕੀ ਕੰਮ ਆ ਬਈ। ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਬਾਹਲਾ ਨਾ ਲਾਲਚ ਜਾਂ ਕੋਈ ਇੱਥੇ ਡੀਜੇ ਡੂਜਿਆਂ ਤੇ ਜਾਂ ਲੇਟ ਫੇਟ ਵਾਲਾ ਕੰਮ ਨਾ ਕਰਿਆ ਕਰੋ ਯਾਰ, ਬਹੁਤ ਕੰਮ ਖਰਾਬ ਹੈ ਤਾਂ।
ਤੇ ਰਿਸਕ ਵਾਲਾ ਕੰਮ ਆ ਬਈ ਇਹ। ਤੇ ਆ ਵਿਚਾਰਿਆਂ ਨਾਲ ਬਹੁਤ ਮਾੜੀ ਹੋਈ ਤਾਂ ਕੁਦਰਤੀ ਚਲੋ ਆਪਣੇ ਸ਼ਹਿਰ ਦੇ ਬੰਦੇ ਚਲੋ ਮਿਲ ਗਏ ਸਾਨੂੰ। ਆਹ ਸਮਾਨ ਸਾਰਾ ਆਹ ਪਿਆ ਹੈ। ਵਿਚਾਰਿਆਂ ਨੇ ਬੈਗ ਬੂਗ ਇੱਧਰ, ਚੰਗਾ ਮੁੰਡਾ ਆਹ ਜਿਹਾ ਸਿਆਣਾ ਸੀ, ਉਹਨੇ ਬੈਗ ਪਰੇ ਸੁੱਟ ਤੇ ਵਾਹਣ ਚ, ਝਾੜੀਆਂ ਸੁੱਟ ਤੇ ਆਹ ਸਾਰਾ। ਹਾਂ, ਜੇ ਲੈ ਜਾਂਦੇ, ਕੈਮਰਾ ਵੀ ਖੋਹ ਕੇ ਲੈ ਜਾਂਦੇ। ਆਹ ਪਿਆ ਸਮਾਨ ਸਾਰਾ ਵਿਚਾਰਿਆਂ ਦਾ। ਬਹੁਤ ਹੀ, ਬਹੁਤ ਹੀ ਮਾੜੀ, ਪੈਸੇ ਲੈ ਗਏ ਖੋਹ ਕੇ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ, ਜਿੰਨੀ ਕਹਦੇ ਮਾੜੀ ਗੱਲ ਹੈ। ਹੁਣ ਸ਼ੰਟੀ ਕਿੱਥੇ ਹੈ? ਸ਼ੰਟੀ ਉਹ ਚਾ, ਉਹ ਗਏ ਵੇ ਮਗਰ ਲਾਈਏ।
ਨਾਲ ਭਾਲਿਆ ਬਾਈ ਨੇ।
ਉਹ ਪੁੱਛ ਯਾਰ ਦੂਜਾ ਬਾਈ ਰਾਜ ਨੂੰ ਲਾ ਕੇ ਪੁੱਛੀਂ ਫੋਨ, ਕੀ ਬਣਿਆ। ਨਹੀਂ, ਆਪਾਂ ਵੀ ਲਾਈਏ ਮਗਰ ਫਿਰ।
ਹੋਰ ਫਿਰ ਚੱਲੀਏ ਉਹਨਾਂ ਮਗਰ, ਚੱਲੀਏ ਉਹਨਾਂ ਕੋਲ, ਉਹਨਾਂ ਮਗਰ ਚੱਲੀਏ, ਉਹ
ਆ ਮੈਂ ਲਾਇਆ।
ਯਾਰ ਰਿਲੈਕਸ ਹੋ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋ ਤੂੰ। ਆ ਬੂਟ ਕਿਹਦਾ ਪਿਆ? ਤੇਰਾ ਕਿ ਸ਼ੰਟੀ ਦਾ?
ਸ਼ੰਟੀ ਨਹੀਂ, ਉਹ ਘਰ ਦੇ ਆ ਗਏ ਮੈਂ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਬਾਈ ਜੀ, ਅਸੀਂ ਚੱਲੇ ਸੀਗੇ ਦੂਜਾ ਮਲੋਟ ਨੂੰ ਤੇ ਰਸਤੇ ਦੇ ਵਿੱਚ ਨਾ ਬੰਦੇ ਪੈ ਗਏ ਆ ਫੋਟੋਗ੍ਰਾਫਰਾਂ ਨੂੰ। ਫੋਟੋਗ੍ਰਾਫਰ ਹੈਗਾ ਇੱਕ ਸ਼ੈਂਟੀ ਤੇ ਆਹ ਮੁੰਡਾ ਨਾਲ ਹੈ। ਫੋਨ ਫਾਨ ਖੋਹ ਲਏ ਤਾਂ ਕੁਦਰਤੀ ਅਸੀਂ ਆ ਗਏ, ਇੱਥੋਂ ਜਾਂਦੇ ਸੀ ਅਸੀਂ, ਬੱਤਰਾ ਫੋਟੋ ਗੈਲਰੀ ਤੋਂ ਚੱਲੇ ਸੀ ਅਸੀਂ। ਤੇ ਆਹ ਰਸਤੇ ਦੇ ਵਿੱਚ ਆਹ ਵਿਚਾਰਿਆਂ ਨੇ ਫੋਨ ਫਾਨ ਬੰਦੇ ਲੈ ਗਏ ਖੋਹ ਕੇ।
ਤੇ ਸਾਨੂੰ ਕਹਿੰਦੇ ਕਿ ਜੇ ਬੰਦੇ ਰੋਕੇ ਤਾਂ ਤੁਹਾਨੂੰ ਵੱਢ ਦਾਂਗੇ। ਕਾਪੇ ਕੁਹਾੜੇ ਸੀਗੇ, ਮੋਟਰਸਾਈਕਲਾਂ ਤੇ ਸੀਗੇ। ਸਾਨੂੰ ਪਹਿਲਾਂ ਪੁੱਛਣ ਲੱਗ ਗਿਆ ਕਿ ਅੰਮ੍ਰਿਤਸਰ ਜਾਣਾ।
ਸੱਟ ਸੁੱਟ ਤਾਂ ਨਹੀਂ ਮਾਰੀ ਤੁਹਾਡੇ ਕੋਈ?
ਨਹੀਂ, ਨਹੀਂ, ਉਹ ਬਾਈ ਜਦੋਂ ਗੱਡੀ ਦੇ ਅੱਗੇ ਹੋਇਆ ਤੇ ਭੱਜ ਕੇ ਪੈ ਗਏ ਉਹਨੂੰ ਇੱਧਰੋਂ।
ਅੱਛਾ, ਅੱਛਾ। ਤੇ ਉਹ ਬੰਦੇ ਗੱਡੀ ਤੇ ਸੀਗੇ ਕਿ ਮੋਟਰਸਾਈਕਲਾਂ ਤੇ।
ਮੋਟਰਸਾਈਕਲ ਸੀਗੇ ਬਾਈ। ਪਹਿਲਾਂ ਤੇ ਦੋ ਜਣੇ ਹੀ ਆਏ ਸਾਡੇ।
ਨਹੀਂ, ਨਹੀਂ, ਲਾਈ ਹੈ, ਲਾਈ ਹੈ ਮਗਰ, ਰਾਜ ਨੇ ਬੱਤਰੇ ਨੇ ਫੋਨ ਲਾਈ ਵੀ ਹੈ।
ਬਰੋਬਰ ਹੋਏ ਸੀ ਦੋ ਜਣੇ ਇੱਥੇ। ਤੇ ਬਰੋਬਰ ਹੋ ਕੇ ਸਾਨੂੰ ਕਹਿੰਦੇ ਕਿ ਅਸੀਂ ਜਾਣਾ ਅੰਮ੍ਰਿਤਸਰ, ਅਸੀਂ ਆਖਿਆ ਵੀ ਪਿੱਛੇ ਮੁੜ ਜਾਓ। ਤੇ ਕਾਪੇ ਕੱਢ ਲਏ। ਤੇ ਬਾਅਦ ਚੋਂ ਤੇਜ਼ ਕਰਕੇ ਮੋਟਰਸਾਈਕਲ ਦੋ ਤਿੰਨ ਹੋਰ ਇੱਥੇ ਕਿਤੇ ਨੇੜੋਂ ਹੀ ਕੱਢ ਕੇ ਲਿਆਏ ਆ।
ਕੋਈ ਹਾਲ ਨਹੀਂ ਯਾਰ, ਬਹੁਤ ਰਿਸਕੀ ਕੰਮ ਆ ਬਈ। ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਬਾਹਲਾ ਨਾ ਲਾਲਚ ਜਾਂ ਕੋਈ ਇੱਥੇ ਡੀਜੇ ਡੂਜਿਆਂ ਤੇ ਜਾਂ ਲੇਟ ਫੇਟ ਵਾਲਾ ਕੰਮ ਨਾ ਕਰਿਆ ਕਰੋ ਯਾਰ, ਬਹੁਤ ਕੰਮ ਖਰਾਬ ਹੈ ਤਾਂ। ਤੇ ਰਿਸਕ ਵਾਲਾ ਕੰਮ ਆ ਬਈ ਇਹ। ਤੇ ਆ ਵਿਚਾਰਿਆਂ ਨਾਲ ਬਹੁਤ ਮਾੜੀ ਹੋਈ ਤਾਂ ਕੁਦਰਤੀ ਚਲੋ ਆਪਣੇ ਸ਼ਹਿਰ ਦੇ ਬੰਦੇ ਚਲੋ ਮਿਲ ਗਏ ਸਾਨੂੰ। ਆਹ ਸਮਾਨ ਸਾਰਾ ਆਹ ਪਿਆ ਹੈ। ਵਿਚਾਰਿਆਂ ਨੇ ਬੈਗ ਬੂਗ ਇੱਧਰ, ਚੰਗਾ ਮੁੰਡਾ ਆਹ ਜਿਹਾ ਸਿਆਣਾ ਸੀ, ਉਹਨੇ ਬੈਗ ਪਰੇ ਸੁੱਟ ਤੇ ਵਾਹਣ ਚ, ਝਾੜੀਆਂ ਸੁੱਟ ਤੇ ਆਹ ਸਾਰਾ। ਹਾਂ, ਜੇ ਲੈ ਜਾਂਦੇ, ਕੈਮਰਾ ਵੀ ਖੋਹ ਕੇ ਲੈ ਜਾਂਦੇ। ਆਹ ਪਿਆ ਸਮਾਨ ਸਾਰਾ ਵਿਚਾਰਿਆਂ ਦਾ। ਬਹੁਤ ਹੀ, ਬਹੁਤ ਹੀ ਮਾੜੀ, ਪੈਸੇ ਲੈ ਗਏ ਖੋਹ ਕੇ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ, ਜਿੰਨੀ ਕਹਦੇ ਮਾੜੀ ਗੱਲ ਹੈ। ਹੁਣ ਸ਼ੰਟੀ ਕਿੱਥੇ ਹੈ? ਸ਼ੰਟੀ ਉਹ ਚਾ, ਉਹ ਗਏ ਵੇ ਮਗਰ ਲਾਈਏ।
ਨਾਲ ਭਾਲਿਆ ਬਾਈ ਨੇ।
ਉਹ ਪੁੱਛ ਯਾਰ ਦੂਜਾ ਬਾਈ ਰਾਜ ਨੂੰ ਲਾ ਕੇ ਪੁੱਛੀਂ ਫੋਨ, ਕੀ ਬਣਿਆ। ਨਹੀਂ, ਆਪਾਂ ਵੀ ਲਾਈਏ ਮਗਰ ਫਿਰ।
ਹੋਰ ਫਿਰ ਚੱਲੀਏ ਉਹਨਾਂ ਮਗਰ, ਚੱਲੀਏ ਉਹਨਾਂ ਕੋਲ, ਉਹਨਾਂ ਮਗਰ ਚੱਲੀਏ, ਉਹ
ਆ ਮੈਂ ਲਾਇਆ।
ਯਾਰ ਰਿਲੈਕਸ ਹੋ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋ ਤੂੰ। ਆ ਬੂਟ ਕਿਹਦਾ ਪਿਆ? ਤੇਰਾ ਕਿ ਸ਼ੰਟੀ ਦਾ?
ਸ਼ੰਟੀ ਨਹੀਂ, ਉਹ ਘਰ ਦੇ ਆ ਗਏ ਮੈਂ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਬਾਈ ਜੀ, ਅਸੀਂ ਚੱਲੇ ਸੀਗੇ ਦੂਜਾ ਮਲੋਟ ਨੂੰ ਤੇ ਰਸਤੇ ਦੇ ਵਿੱਚ ਨਾ ਬੰਦੇ ਪੈ ਗਏ ਆ ਫੋਟੋਗ੍ਰਾਫਰਾਂ ਨੂੰ। ਫੋਟੋਗ੍ਰਾਫਰ ਹੈਗਾ ਇੱਕ ਸ਼ੈਂਟੀ ਤੇ ਆਹ ਮੁੰਡਾ ਨਾਲ ਹੈ। ਫੋਨ ਫਾਨ ਖੋਹ ਲਏ ਤਾਂ ਕੁਦਰਤੀ ਅਸੀਂ ਆ ਗਏ, ਇੱਥੋਂ ਜਾਂਦੇ ਸੀ ਅਸੀਂ, ਬੱਤਰਾ ਫੋਟੋ ਗੈਲਰੀ ਤੋਂ ਚੱਲੇ ਸੀ ਅਸੀਂ। ਤੇ ਆਹ ਰਸਤੇ ਦੇ ਵਿੱਚ ਆਹ ਵਿਚਾਰਿਆਂ ਨੇ ਫੋਨ ਫਾਨ ਬੰਦੇ ਲੈ ਗਏ ਖੋਹ ਕੇ।
ਤੇ ਬਈ ਸਾਨੂੰ ਕਹਿੰਦੇ ਕਿ ਜੇ ਬੰਦੇ ਰੋਕੇ ਤਾਂ ਤੁਹਾਨੂੰ ਵੱਢ ਦਾਂਗੇ। ਕਾਪੇ ਕੁਹਾੜੇ ਸੀਗੇ, ਮੋਟਰਸਾਈਕਲਾਂ ਤੇ ਸੀਗੇ। ਸਾਨੂੰ ਪਹਿਲਾਂ ਪੁੱਛਣ ਲੱਗ ਗਿਆ ਕਿ ਅੰਮ੍ਰਿਤਸਰ ਜਾਣਾ।
ਸੱਟ ਸੁੱਟ ਤਾਂ ਨਹੀਂ ਮਾਰੀ ਤੁਹਾਡੇ ਕੋਈ?
ਨਹੀਂ, ਨਹੀਂ, ਉਹ ਬਾਈ ਜਦੋਂ ਗੱਡੀ ਦੇ ਅੱਗੇ ਹੋਇਆ ਤੇ ਭੱਜ ਕੇ ਪੈ ਗਏ ਉਹਨੂੰ ਇੱਧਰੋਂ।
ਅੱਛਾ, ਅੱਛਾ। ਤੇ ਉਹ ਬੰਦੇ ਗੱਡੀ ਤੇ ਸੀਗੇ ਕਿ ਮੋਟਰਸਾਈਕਲਾਂ ਤੇ?
ਮੋਟਰਸਾਈਕਲ ਸੀਗੇ ਬਾਈ। ਪਹਿਲਾਂ ਤੇ ਦੋ ਜਣੇ ਆਏ ਸਾਡੇ।
ਨਹੀਂ, ਨਹੀਂ, ਲਾਈ ਆ, ਲਾਈ ਆ ਮਗਰ ਰਾਜਨ ਬੱਤਰੇ ਨੇ ਫੋਨ ਲਾਈ ਵੀ ਆ।
ਬਰੋਬਰ ਹੋਏ ਸੀ ਦੋ ਜਣੇ ਇੱਥੇ। ਤੇ ਬਰੋਬਰ ਹੋ ਕੇ ਸਾਨੂੰ ਕਹਿੰਦੇ ਕਿ ਅਸੀਂ ਜਾਣਾ ਅੰਮ੍ਰਿਤਸਰ, ਅਸੀਂ ਆਖਿਆ ਵੀ ਪਿੱਛੇ ਮੁੜ ਜਾਓ। ਤੇ ਕਾਪੇ ਕੱਢ ਲਏ। ਤੇ ਬਾਅਦ ਚੋਂ ਤੇਜ਼ ਕਰਕੇ ਮੋਟਰਸਾਈਕਲ ਦੋ ਤਿੰਨ ਹੋਰ ਇੱਥੇ ਕਿਤੇ ਨੇੜੋਂ ਹੀ ਕੱਢ ਕੇ ਲਿਆਏ ਆ।
ਕੋਈ ਹਾਲ ਨਹੀਂ ਯਾਰ, ਬਹੁਤ ਰਿਸਕੀ ਕੰਮ ਆ ਬਈ। ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਬਾਹਲਾ ਨਾ ਲਾਲਚ ਜਾਂ ਕੋਈ ਇੱਥੇ ਡੀਜੇ ਡੂਜਿਆਂ ਤੇ ਜਾਂ ਲੇਟ ਫੇਟ ਵਾਲਾ ਕੰਮ ਨਾ ਕਰਿਆ ਕਰੋ ਯਾਰ, ਬਹੁਤ ਕੰਮ ਖਰਾਬ ਹੈ ਤਾਂ। ਤੇ ਰਿਸਕ ਵਾਲਾ ਕੰਮ ਆ ਬਈ ਇਹ। ਤੇ ਆ ਵਿਚਾਰਿਆਂ ਨਾਲ ਬਹੁਤ ਮਾੜੀ ਹੋਈ ਤਾਂ ਕੁਦਰਤੀ ਚਲੋ ਆਪਣੇ ਸ਼ਹਿਰ ਦੇ ਬੰਦੇ ਚਲੋ ਮਿਲ ਗਏ ਸਾਨੂੰ। ਆਹ ਸਮਾਨ ਸਾਰਾ ਆਹ ਪਿਆ ਆ। ਵਿਚਾਰਿਆਂ ਨੇ ਬੈਗ ਬੂਗ ਇੱਧਰ, ਚੰਗਾ ਮੁੰਡਾ ਆਹ ਯਾਰ ਸਿਆਣਾ ਸੀ, ਉਹਨੇ ਬੈਗ ਪਰੇ ਸੁੱਟ ਤੇ ਵਾਹਣ ਚ, ਝਾੜੀਆਂ ਸੁੱਟ ਤੇ ਆਹ ਸਾਰਾ। ਹਾਂ, ਜੇ ਲੈ ਜਾਂਦੇ, ਕੈਮਰਾ ਵੀ ਖੋਹ ਕੇ ਲੈ ਜਾਂਦੇ। ਆਹ ਪਿਆ ਸਮਾਨ ਸਾਰਾ ਵਿਚਾਰਿਆਂ ਦਾ। ਬਹੁਤ ਹੀ, ਬਹੁਤ ਹੀ ਮਾੜੀ, ਪੈਸੇ ਲੈ ਗਏ ਖੋਹ ਕੇ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ, ਜਿੰਨੀ ਕਹਦੇ ਮਾੜੀ ਗੱਲ ਹੈ। ਹੁਣ ਸ਼ੰਟੀ ਕਿੱਥੇ ਹੈ? ਸ਼ੰਟੀ ਉਹ ਗਏ ਵੇ ਮਗਰ ਲਾਈਏ।
ਨਾਲ ਭਾਲਿਆ ਬਾਈ ਨੇ।
ਉਹ ਪੁੱਛ ਯਾਰ ਦੂਜਾ ਬਾਈ ਰਾਜ ਨੂੰ ਲਾ ਕੇ ਪੁੱਛੀਂ ਫੋਨ ਕੀ ਬਣਿਆ। ਨਹੀਂ, ਆਪਾਂ ਵੀ ਲਾਈਏ ਮਗਰ ਫਿਰ।
ਹੋਰ ਫਿਰ ਚੱਲੀਏ ਉਹਨਾਂ ਮਗਰ, ਚੱਲੀਏ ਉਹਨਾਂ ਕੋਲ, ਉਹਨਾਂ ਮਗਰ ਚੱਲੀਏ ਉਹ।
ਆ ਮੈਂ ਲਾਇਆ।
ਯਾਰ ਰਿਲੈਕਸ ਹੋ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋ ਤੂੰ। ਆ ਬੂਟ ਕਿਹਦਾ ਪਿਆ, ਤੇਰਾ ਕਿ ਸ਼ੰਟੀ ਦਾ?
ਸ਼ੰਟੀ ਨਹੀਂ, ਉਹ ਘਰ ਦੇ ਆ ਗਏ ਮੈਂ।
ਮੈਂ ਇਹਦੇ
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਬਾਈ ਜੀ, ਅਸੀਂ ਚੱਲੇ ਸੀਗੇ ਦੂਜਾ ਮਲੋਟ ਨੂੰ ਤੇ ਰਸਤੇ ਦੇ ਵਿੱਚ ਨਾ ਬੰਦੇ ਪੈ ਗਏ ਆ ਫੋਟੋਗ੍ਰਾਫਰਾਂ ਨੂੰ। ਫੋਟੋਗ੍ਰਾਫਰ ਹੈਗਾ ਇੱਕ ਸ਼ੈਂਟੀ ਤੇ ਆਹ ਮੁੰਡਾ ਨਾਲ ਹੈ। ਫੋਨ ਫਾਨ ਖੋਹ ਲਏ ਤਾਂ ਕੁਦਰਤੀ ਅਸੀਂ ਆ ਗਏ, ਇੱਥੋਂ ਜਾਂਦੇ ਸੀ ਅਸੀਂ, ਬੱਤਰਾ ਫੋਟੋ ਗੈਲਰੀ ਤੋਂ ਚੱਲੇ ਸੀ ਅਸੀਂ। ਤੇ ਆਹ ਰਸਤੇ ਦੇ ਵਿੱਚ ਆਹ ਵਿਚਾਰਿਆਂ ਨੇ ਫੋਨ ਫਾਨ ਬੰਦੇ ਲੈ ਗਏ ਖੋਹ ਕੇ।
ਤੇ ਬਈ ਸਾਨੂੰ ਕਹਿੰਦੇ ਕਿ ਜੇ ਬੰਦੇ ਰੋਕੇ ਤਾਂ ਤੁਹਾਨੂੰ ਵੱਢ ਦਾਂਗੇ। ਕਾਪੇ ਕੁਹਾੜੇ ਸੀਗੇ, ਮੋਟਰਸਾਈਕਲਾਂ ਤੇ ਸੀਗੇ। ਸਾਨੂੰ ਪਹਿਲਾਂ ਪੁੱਛਣ ਲੱਗ ਗਿਆ ਕਿ ਅੰਮ੍ਰਿਤਸਰ ਜਾਣਾ।
ਸੱਟ ਸੁੱਟ ਤਾਂ ਨਹੀਂ ਮਾਰੀ ਤੁਹਾਡੇ ਕੋਈ?
ਨਹੀਂ, ਨਹੀਂ, ਉਹ ਬਾਈ ਜਦੋਂ ਗੱਡੀ ਦੇ ਅੱਗੇ ਹੋਇਆ ਤੇ ਭੱਜ ਕੇ ਪੈ ਗਏ ਉਹਨੂੰ ਇੱਧਰੋਂ।
ਅੱਛਾ, ਅੱਛਾ। ਤੇ ਉਹ ਬੰਦੇ ਗੱਡੀ ਤੇ ਸੀਗੇ ਕਿ ਮੋਟਰਸਾਈਕਲਾਂ ਤੇ?
ਮੋਟਰਸਾਈਕਲ ਸੀਗੇ ਬਾਈ। ਪਹਿਲਾਂ ਤੇ ਦੋ ਜਣੇ ਆਏ ਸਾਡੇ।
ਨਹੀਂ, ਨਹੀਂ, ਲਾਈ ਆ, ਲਾਈ ਆ ਮਗਰ ਰਾਜਨ ਬੱਤਰੇ ਨੇ ਫੋਨ ਲਾਈ ਵੀ ਆ।
ਬਰੋਬਰ ਹੋਏ ਸੀ ਦੋ ਜਣੇ ਇੱਥੇ। ਤੇ ਬਰੋਬਰ ਹੋ ਕੇ ਸਾਨੂੰ ਕਹਿੰਦੇ ਕਿ ਅਸੀਂ ਜਾਣਾ ਅੰਮ੍ਰਿਤਸਰ, ਅਸੀਂ ਆਖਿਆ ਵੀ ਪਿੱਛੇ ਮੁੜ ਜਾਓ। ਤੇ ਕਾਪੇ ਕੱਢ ਲਏ। ਤੇ ਬਾਅਦ ਚੋਂ ਤੇਜ਼ ਕਰਕੇ ਮੋਟਰਸਾਈਕਲ ਦੋ ਤਿੰਨ ਹੋਰ ਇੱਥੇ ਕਿਤੇ ਨੇੜੋਂ ਹੀ ਕੱਢ ਕੇ ਲਿਆਏ ਆ।
ਕੋਈ ਹਾਲ ਨਹੀਂ ਯਾਰ, ਬਹੁਤ ਰਿਸਕੀ ਕੰਮ ਆ ਬਈ। ਸਾਰੇ ਫੋਟੋਗ੍ਰਾਫਰ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਬਾਹਲਾ ਨਾ ਲਾਲਚ ਜਾਂ ਕੋਈ ਇੱਥੇ ਡੀਜੇ ਡੂਜਿਆਂ ਤੇ ਜਾਂ ਲੇਟ ਫੇਟ ਵਾਲਾ ਕੰਮ ਨਾ ਕਰਿਆ ਕਰੋ ਯਾਰ, ਬਹੁਤ ਕੰਮ ਖਰਾਬ ਹੈ ਤਾਂ।
ਤੇ ਰਿਸਕ ਵਾਲਾ ਕੰਮ ਆ ਬਈ ਇਹ। ਤੇ ਆ ਵਿਚਾਰਿਆਂ ਨਾਲ ਬਹੁਤ ਮਾੜੀ ਹੋਈ ਤਾਂ ਕੁਦਰਤੀ ਚਲੋ ਆਪਣੇ ਸ਼ਹਿਰ ਦੇ ਬੰਦੇ ਚਲੋ ਮਿਲ ਗਏ ਸਾਨੂੰ। ਆਹ ਸਮਾਨ ਸਾਰਾ ਆ ਪਿਆ ਹੈ। ਵਿਚਾਰਿਆਂ ਨੇ ਬੈਗ ਬੂਗ ਇੱਧਰ, ਚੰਗਾ ਮੁੰਡਾ ਆਹ ਯਾਰ ਸਿਆਣਾ ਸੀ, ਉਹਨੇ ਬੈਗ ਕਾ ਪਰੇ ਸੱਟ ਤੇ ਵਾਹਣ ਚ, ਝਾੜੀਆਂ ਸੱਟ ਤੇ ਆਹ ਸਾਰਾ। ਹਾਂ, ਜੇ ਲੈ ਜਾਂਦੇ, ਕੈਮਰਾ ਵੀ ਖੋਹ ਕੇ ਲੈ ਜਾਂਦੇ। ਆ ਪਿਆ ਸਮਾਨ ਸਾਰਾ ਵਿਚਾਰਿਆਂ ਦਾ। ਬਹੁਤ ਹੀ ਮਾੜੀ, ਪੈਸੇ ਲੈ ਗਏ ਖੋਹ ਕੇ।
ਖੋਹ ਕੇ ਲੈ ਗਏ।
ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ, ਜਿੰਨੀ ਕਦੇ ਮਾੜੀ ਗੱਲ ਹੈ। ਹੁਣ ਸ਼ੰਟੀ ਕਿੱਥੇ ਹੈ? ਸ਼ੰਟੀ ਉਹ ਚਾ ਉਹ ਗਏ ਵੇ ਮਗਰ ਲਾਈਏ।
ਨਾਲ ਭਾਲਿਆ ਬਾਈ ਨੇ।
ਉਹ ਪੁੱਛ ਯਾਰ ਦੂਜਾ ਬਾਈ ਰਾਜ ਨੂੰ ਲਾ ਕੇ ਪੁੱਛੀ ਫੋਨ, ਕੀ ਬਣਿਆ। ਨਹੀਂ ਆਪਾਂ ਵੀ ਲਾਈਏ ਮਗਰ ਫਿਰ।
ਹੋਰ ਫਿਰ ਚੱਲੀਏ ਉਹਨਾਂ ਮਗਰ, ਚੱਲੀਏ ਉਹਨਾਂ ਕੋਲ, ਉਹਨਾਂ ਮਗਰ ਚੱਲੀਏ ਉਹ।
ਆ ਮੈਂ ਲਾਇਆ।
ਯਾਰ ਰਿਲੈਕਸ ਹੋ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਲੈਕਸ ਹੋ ਤੂੰ। ਆ ਬੂਟ ਕਿਹਦਾ ਪਿਆ, ਤੇਰਾ ਕਿ ਸ਼ੰਟੀ ਦਾ?
ਸ਼ੰਟੀ ਨਹੀਂ, ਉਹ ਘਰ ਦੇ ਆ ਗਏ ਮੈਂ।
ਮੈਂ ਇਹਦੇ
ਅੱਛਾ ਅੱਛਾ, ਠੀਕ ਹੈ, ਠੀਕ ਹੈ।